ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, sheridan college ਨੀਤੀਗਤ ਤਬਦੀਲੀਆਂ ਦੇ ਕਾਰਨ ਅਗਲੇ ਸਾਲ ਆਮਦਨ ਦੇ ਅੰਦਰ 112 ਮਿਲੀਅਨ ਡਾਲਰ ਦੀ ਅਨੁਮਾਨਿਤ ਗਿਰਾਵਟ ਦਾ ਜਵਾਬ ਵਿੱਚ ਦਰਜਨਾਂ ਪ੍ਰੋਗਰਾਮ ਨੂੰ ਮੁਲਤਵੀ ਕਰ ਰਿਹਾ ਹੈ, ਜੋ ਇਸ ਦੇ ਕੈਂਪਸ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਨੂੰ ਬਹੁਤ ਘੱਟ ਕਰੇਗਾ। ਸ਼ੈਰੀਡਨ ਦੇ ਪ੍ਰਧਾਨ ਜੈਨੇਟ ਮੌਰਿਸਨ ਨੇ ਕਿਹਾ ਹੈ ਕਿ ਇਸ ਹਫ਼ਤੇ ਸਕੂਲ ਅੰਟਾਰੀਓ ਸ਼ਹਿਰ ਓਕਵਿਲ, ਮਿਸੀਸਾਗਾ ਤੇ ਬਰੈਂਪਟਨ ਦੇ ਕੈਂਪਸ ਦੇ ਨਾਲ 40 ਪ੍ਰੋਗਰਾਮ ਮੁਲਤਵੀ ਕਰ ਦੇਵੇਗਾ ਅਤੇ 27 ਹੋਰਾਂ ਦੀ ਸਮੀਖਿਆ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਕੁਸ਼ਲਤਾ ਦੇ ਨਾਲ ਕੰਮ ਕਰ ਰਹੇ ਨੇ। ਇਹ ਸਟਾਫ ਨੂੰ ਘਟਾਉਣ ਦੀ ਵੀ ਉਮੀਦ ਕਰ ਸਕਦੇ ਆ। ਮੁਲਤਵੀ ਕੀਤੇ ਗਏ ਪ੍ਰੋਗਰਾਮਾਂ ਵਿੱਚੋਂ ਕਈ ਇੰਜੀਨੀਅਰਿੰਗ, ਟੈਕਨੋਲੋਜੀ, ਟੈਕਨੀਸ਼ੀਅਨ ਵਿਸ਼ੇਸ਼ਤਾਵਾਂ, ਪੱਤਰਕਾਰੀ, ਬਿਜ਼ਨਸ ਸਕੂਲ ਅਤੇ ਇੱਕ ਦਰਜਨ ਤੋਂ ਵੱਧ ਪੇਸ਼ਕਸ਼ਾਂ ਵੀ ਸ਼ਾਮਲ ਨੇ। ਉਹਨਾਂ ਪ੍ਰੋਗਰਾਮਾਂ ਵਿੱਚ ਪਹਿਲਾਂ ਤੋਂ ਦਾਖਲ ਹੋਏ ਵਿਦਿਆਰਥੀ ਜੋ ਆਪਣੀ ਪੜ੍ਹਾਈ ਪੂਰੀ ਕਰਨ ਦੇ ਯੋਗ ਹੋਣਗੇ, ਪਰ ਕੋਈ ਵੀ ਨਵਾਂ ਵਿਦਿਆਰਥੀ ਸਵੀਕਾਰ ਹੁਣ ਨਹੀਂ ਕੀਤਾ ਜਾਵੇਗਾ। ਬਿਨਾਂ ਕਿਸੇ ਸਵਾਲ ਦੇ 25% ਤੋਂ 30% ਤੱਕ ਇਕਰਾਰਨਾਮੇ ਦੀ ਪ੍ਰਤੀਕਿਰਿਆ ਅਤੇ ਅਨੁਕੂਲਿਤ ਕਰਨਾ ਬਹੁਤ ਮੁਸ਼ਕਲ ਹੋਵੇਗਾ। ਡਾਕਟਰ ਮੋਰਿਸਨ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਸ਼ੈਰੀਡਨ ਵੱਖਰਾ ਦਿਖਾਈ ਦੇਵੇਗਾ, ਪਰ ਸਿੱਖਣ, ਖੋਜ ਤੇ ਰੁਝੇਵਿਆਂ ਲਈ ਸਾਡੀ ਵਚਨਬੱਧਤਾ ਇੱਕੋ ਜਿਹੀ ਹੈ। ਦੇਸ਼ ਭਰ ਦੇ ਕਾਲਜ ਅਤੇ ਯੂਨੀਵਰਸਿਟੀ ਉਮੀਦ ਕਰ ਰਹੇ ਨੇ ਕਿ ਉਹਨਾਂ ਨੂੰ ਇਸ ਸਾਲ ਘੱਟ ਆਮਦਨ ਹੋਵੇਗੀ ਅਤੇ ਮੁੱਖ ਤੌਰ ਤੇ ਸੰਘੀ ਸਰਕਾਰ ਦੁਆਰਾ ਜਾਰੀ ਕੀਤੇ ਜਾ ਰਹੇ ਅੰਤਰਰਾਸ਼ਟਰੀ ਅਧਿਐਨ ਪਰਮਿਟਾਂ ਦੀ ਗਿਣਤੀ ਵਿੱਚ ਕਟੌਤੀ ਦੇ ਨਤੀਜੇ ਵਜੋਂ। ਹੈਮਿਲਟਨ ਦੇ ਵਿੱਚ ਮੋਹੌਕ ਕਾਲਜ ਨੇ ਕਿਹਾ ਹੈ ਕਿ ਉਹ ਅਗਲੇ ਸਾਲ 50 ਮਿਲੀਅਨ ਡਾਲਰ ਦੇ ਘਾਟੇ ਦਾ ਸਾਹਮਣਾ ਕਰ ਰਿਹਾ ਹੈ ਤੇ ਜਿਸ ਦੀ ਕਟੌਤੀ ਦੀ ਲੋੜ ਹੁਣ ਉਹਨਾਂ ਨੂੰ ਪੈ ਰਹੀ ਹੈ। ਟੋਰਾਂਟੋ ਦੇ ਸੈਨੇਕਾ ਪੋਲੀਟੈਕਨਿਕ ਨੇ ਘੋਸ਼ਣਾ ਕੀਤੀ ਹੈ ਕਿ ਉਹ ਲਗਾਤਾਰ ਇਸ ਨੂੰ ਘਟਾਉਣ ਲਈ ਆਪਣੇ ਕੈਂਪਸ ਵਿੱਚੋਂ ਉਸ ਨੂੰ ਬੰਦ ਕਰ ਦੇਵੇਗਾ। ਥੰਡਰ ਬੇ ਦੇ ਵਿੱਚ ਵੀ, ਜਿੱਥੇ ਉਸ ਕਾਲਜ ਨੂੰ ਜਿੱਥੇ ਅੰਤਰਰਾਸ਼ਟਰੀ ਦਾਖਲੇ ਵਿੱਚ 39% ਦੀ ਗਿਰਾਵਟ ਦਰਜ ਕੀਤੀ ਗਈ ਹੈ, ਅਜਿਹੀ ਤਬਦੀਲੀ ਜਿਸ ਵਿੱਚ ਇਸ ਦੇ ਪ੍ਰਧਾਨ ਨੇ ਕੈਨੇਡਾ ਵਿੱਚ ਕਾਲਜਾਂ ਲਈ ਬਹੁਤ ਚੁਣੌਤੀਪੂਰਨ ਦੌਰ ਇਹ ਦੱਸਿਆ। ਕੈਨੇਡਾ ਨੇ ਸਭ ਤੋਂ ਵਧੀਆ ਹੁਸ਼ਿਆਰ ਵਿਦਿਆਰਥੀਆਂ ਨੂੰ ਲਿਆਉਣ ਲਈ ਆਪਣਾ ਸਾਖ ਜਿੱਥੇ ਗਵਾ ਦਿੱਤਾ ਹੈ। ਆਪਣੇ ਬਿਆਨ ਵਿੱਚ ਡਾਕਟਰ ਮੋਰਿਸਨ ਨੇ ਕਿਹਾ ਹੈ ਕਿ ਉਸ ਨੂੰ ਮੁਸ਼ਕਲ ਪਰ ਜ਼ਰੂਰ ਫੈਸਲੇ ਲੈਣੇ ਪੈਣਗੇ, ਇਹ ਜ਼ਰੂਰੀ ਫੈਸਲੇ ਜਿਸ ਵਿੱਚ ਕਾਲਜ ਦੇ ਪ੍ਰਸ਼ਾਸਨ ਦੇ ਅੰਦਰ ਕਟੌਤੀ ਵੀ ਸ਼ਾਮਲ ਹੈ। ਉਹਨਾਂ ਨੇ ਕਿਹਾ ਕਿ ਬਜਟ ਵਿੱਚ ਕਟੌਤੀ, ਲੰਮੇ ਸਮੇਂ ਤੋਂ ਘੱਟ ਫੰਡਿੰਗ ਅਤੇ ਬਦਲਦੀਆਂ ਸਰਕਾਰੀ ਨੀਤੀਆਂ ਦੇ ਮੱਦੇਨਜ਼ਰ ਕਾਲਜ ਦੀ ਵਿੱਤੀ ਸਥਿਰਤਾ ਨੂੰ ਸੁਰੱਖਿਅਤ ਰੱਖੇਗੀ। ਪਿਛਲੇ ਸਾਲ ਫੈਡਰਲ ਸਰਕਾਰ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਤਬਦੀਲੀਆਂ ਦੀ ਇੱਕ ਲੜੀ ਲਿਆਂਦੀ ਗਈ, ਜਿਸ ਦਾ ਪ੍ਰਭਾਵ ਅੰਤਰਰਾਸ਼ਟਰੀ ਬਿਨੈਕਾਰਾਂ ਲਈ ਉਪਲਬਧਤਾ ਸਥਾਨਾਂ ਦੀ ਗਿਣਤੀ ਨੂੰ ਘਟਾਉਣ ਦੇ ਨਾਲ-ਨਾਲ ਕੈਨੇਡਾ ਵਿੱਚ ਪੜ੍ਹਾਈ ਦੇ ਪ੍ਰਸਤਾਵ ਘੱਟ ਆਕਰਸ਼ਿਤ ਬਣਾ ਕੇ ਮੰਗ ਵੀ ਘਟਾਉਂਦਾ ਹੈ। ਸ਼ੈਰੀਡਨ ਨੇ ਕਿਹਾ ਹੈ ਕਿ ਉਹ ਆਉਣ ਵਾਲੇ ਸਾਲਾਂ ਵਿੱਚ ਲਗਭਗ 30% ਘੱਟ ਵਿਦਿਆਰਥੀਆਂ ਨੂੰ ਦਾਖਲਾ ਕਰਨ ਦੀ ਉਮੀਦ ਕਰਦਾ ਹੈ, ਜਿਸ ਦਾ ਕਾਰਨ ਕਹਿਣਾ ਹੈ ਕਿ ਅਗਲੇ ਵਿੱਤੀ ਸਾਲ ਵਿੱਚ ਮਾਈਲੇਜ ਦੇ ਅੰਦਰ 112 ਮਿਲੀਅਨ ਦਾ ਨੁਕਸਾਨ ਹੋਵੇਗਾ। 2023-24 ਵਿੱਚ ਸ਼ੈਰੀਡਨ ਕੋਲ 29,000 ਫੁੱਲ ਟਾਈਮ ਵਿਦਿਆਰਥੀ ਅਤੇ 140 ਫੁੱਲ ਟਾਈਮ ਅਕਾਦਮਿਕ ਪ੍ਰੋਗਰਾਮ ਸਨ। ਸ਼ੈਰੀਡਨ ਨੇ ਪਹਿਲਾਂ ਹੀ ਸੈਕਟਰ ਵਿੱਚ ਆਪਣਾ ਕੁਝ ਹਮਰੁਤਬਾ ਨਾਲ ਅੰਤਰਰਾਸ਼ਟਰੀ ਨਾਮਕਰਨ ਲਈ ਵਧੇਰੇ ਸਾਵਧਾਨ ਜਿੱਥੇ ਪਹੁੰਚਾਇਆ ਤੇ 2023 ਦੇ ਵਿੱਚ 22 ਦੇ ਵਿੱਚ ਓਨਟਾਰੀਓ ਦੇ ਬਹੁਤ ਸਾਰੇ ਕਾਲਜ ਰਿਕਾਰਡ ਮਾਲੀਆ ਲੈ ਰਹੇ ਸਨ, ਜਿਸ ਵਿੱਚ 4 ਮਿਲੀਅਨ ਦਾ ਘਾਟਾ ਸੀ ਤੇ ਇਹ 31 ਮਾਰਚ 2024 ਨੂੰ ਖਤਮ ਹੋਏ ਅਤੇ ਵਿੱਤੀ ਸਾਲ ਵਿੱਚ ਬਦਲ ਗਏ ਤੇ ਇਸ ਨੇ ਆਪਣੇ ਮਾਲੀਏ ਨੂੰ 114.5 ਮਿਲੀਅਨ ਤੋਂ ਵਧਾ ਕੇ 519 ਮਿਲੀਅਨ ਤੱਕ ਕਰ ਦਿੱਤਾ ਸੀ। ਮੁੱਖ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਭਾਰੀ ਉਛਾਲ ਦੇਖਣ ਨੂੰ ਮਿਲਿਆ ਸੀ। ਕਾਲਜ ਓਨਟਾਰੀਓ, ਜੋ ਸੂਬੇ ਦੇ 24 ਕਾਲਜਾਂ ਦੀ ਨੁਮਾਇੰਦਗੀ ਕਰਦਾ, ਉਸਨੇ ਕਿਹਾ ਹੈ ਕਿ ਉਹ ਇਮੀਗ੍ਰੇਸ਼ਨ ਤੇ ਫੈਡਰਲ ਸਰਕਾਰ ਦੀਆਂ ਬਦਲਦੀਆਂ ਨੀਤੀਆਂ ਦੇ ਪ੍ਰਭਾਵਿਤ ਅਤੇ ਵਿਦਿਆਰਥੀਆਂ ਦੇ ਸਥਾਨਕ ਆਰਥਿਕਤਾਵਾਂ ਤੇ ਪ੍ਰਭਾਵ ਪਾ ਸਕਦੀ ਹੈ ਤੇ ਇੱਥੇ ਡੂੰਘੀ ਚਿੰਤਾ ਹੈ ਕਿ ਇਸ ਲਈ ਕਿਹਾ ਜਾ ਰਿਹਾ ਹੈ ਕਿ ਪ੍ਰਭਾਵਿਤ ਕਰਨ ਨੂੰ ਦੂਰ ਕਰਨ ਲਈ ਕਈ ਰਸਤੇ ਹੁਣ ਲੱਭਣੇ ਵੀ ਸ਼ੁਰੂ ਕਰ ਦਿੱਤੇ ਨੇ। ਸ਼ੈਰੀਡਨ ਦੇ ਪ੍ਰਕਾਸ਼ਿਤ ਨਿੱਜੀ ਨਤੀਜਿਆਂ ਅਨੁਸਾਰ 2022 ਤੇ 23 ਵਿੱਚ ਓਨਟਾਰੀਓ ਦੇ 24 ਜਨਤਕ ਤੌਰ ਤੇ ਫੰਡ ਪ੍ਰਾਪਤ ਕਾਲਜ ਜੋ ਅੰਤਰਰਾਸ਼ਟਰੀ ਟਿਊਸ਼ਨ 2.3 ਬਿਲੀਅਨ ਤੋਂ ਵੱਧ ਦਾ ਸੀ ਜਾਂ ਲਗਭਗ ਸਾਰੇ ਕਾਲਜ ਦੇ ਮਾਲੀਏ ਦੀ ਇੱਕ ਤਿਹਾਈ ਸੀ। ਫੈਡਰਲ ਸਰਕਾਰ ਨੇ ਜਨਵਰੀ ਵਿੱਚ ਇਸ ਸਾਲ ਜਾਰੀ ਕੀਤੇ ਜਾਣ ਵਾਲੇ ਅਧਿਐਨ ਪਰਮਿਟਾਂ ਦੀ ਗਿਣਤੀ ਵਿੱਚ 35% ਦੀ ਕਟੌਤੀ ਦਾ ਐਲਾਨ ਕਰ ਦਿੱਤਾ ਹੈ ਅਤੇ ਅਗਲੇ ਸਾਲ 10% ਦੀ ਹੋਰ ਕਟੌਤੀ ਕੀਤੀ ਜਾਏਗੀ। ਇਸ ਨੂੰ ਹਾਊਸਿੰਗ ਦੇ ਦਬਾਅ ਵਜੋਂ ਦਰਸਾਉਣ ਦੀ ਕੋਸ਼ਿਸ਼ ਦਾ ਹਿੱਸਾ ਹੈ ਤੇ ਇਸ ਸਿਹਤ ਸੰਭਾਲ ਸਰਕਾਰ ਅਤੇ ਕਾਲਜ ਦੇ ਵਿਦਿਆਰਥੀਆਂ ਲਈ ਗ੍ਰੈਜੂਏਸ਼ਨ ਤੋਂ ਬਾਅਦ ਵਰਕ ਪਰਮਿਟ ਪ੍ਰਾਪਤ ਕਰਨਾ ਵੀ ਮੁਸ਼ਕਲ ਬਣ ਗਿਆ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੰਗ ਦੇ ਵਿੱਚ ਭਾਰੀ ਕਮੀ ਆਉਂਦੀ ਜਾਪ ਰਹੀ ਹੈ। ਇਸ ਸਾਲ ਦੇ ਸ਼ੁਰੂ ਵਿੱਚ ਓਨਟਾਰੀਓ ਪ੍ਰੋਵਿੰਸ਼ੀਅਲ ਸਰਕਾਰ ਦੀਆਂ ਸੰਸਥਾਵਾਂ ਨੇ ਘਰੇਲੂ ਵਿਦਿਆਰਥੀਆਂ ਲਈ ਟਿਊਸ਼ਨ ਵਧਾਉਣ ਦੀ ਇਜਾਜ਼ਤ ਦੇਣ ਦੇ ਮਾਹਰਾਂ ਨੇ ਇੱਕ ਨੀਲੇ ਰਿਬਨ ਪੈਨਲ ਦੀ ਇੱਕ ਕਾਲ ਦਾ ਜਿਸ ਨੂੰ ਰੱਦ ਕਰ ਦਿੱਤਾ ਗਿਆ। ਇਸ ਦੀ ਬਜਾਏ ਕਿ ਸਰਕਾਰ ਨੇ ਸੈਕਟਰ ਨੂੰ ਸਥਿਰ ਰੱਖਣ ਲਈ ਨਵੀਂ ਫੰਡਿੰਗ ਵਿੱਚ 1.3 ਬਿਲੀਅਨ ਦੀ ਪੇਸ਼ਕਸ਼ ਕੀਤੀ, ਜੋ ਕਿ ਪੈਨਲ ਦੀ ਲੋੜ ਤੋਂ ਘੱਟ ਸੀ। ਓਨਟਾਰੀਓ ਦੇ ਕਾਲਜ ਅਤੇ ਯੂਨੀਵਰਸਿਟੀਆਂ ਦੇ ਮੰਤਰੀ ਲੋਨਿਨ ਕੁਇਨ ਤੇ ਲਈ ਸੰਚਾਰ ਨਿਰਦੇਸ਼ਕ ਡੇਨਾ ਨੇ ਕਿਹਾ ਹੈ ਕਿ ਇਹ ਕਿਤੇ ਨਾ ਕਿਤੇ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਪੋਸਟ ਸੈਕੰਡਰੀ ਸੈਕਟਰ ਨੂੰ ਉਹਨਾਂ ਦੇ ਲੰਮੇ ਸਮੇਂ ਦੀ ਸਫਲਤਾ ਤੇ ਸਥਿਰ ਤੇ ਸਮਰਥਨ ਕਰਨਾ ਜਾਰੀ ਰੱਖਦੇ ਹਾਂ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਵਿਦਿਆਰਥੀ ਗ੍ਰੈਜੂਏਟ ਹੋਣ ਤੋਂ ਬਾਅਦ ਚੰਗੀ ਤਨਖਾਹ ਵਾਲੀ ਅਤੇ ਮੰਗ ਵਾਲੀ ਨੌਕਰੀਆਂ ਪ੍ਰਾਪਤ ਕਰ ਸਕਣ। ਹਾਲਾਂਕਿ ਅਸੀਂ ਟਿਊਸ਼ਨ ਵਧਾ ਕੇ ਵਿਦਿਆਰਥੀ ਅਤੇ ਪਰਿਵਾਰਾਂ ਦੀ ਪਿੱਠ ਤੇ ਵਾਧੂ ਖਰਚਾ ਨਹੀਂ ਪਾਵਾਂਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।